ਮਾਲਵਾ ਕੋਆਰਡੀਨੇਟਰ ਜਸਪਿੰਦਰ ਸਿੰਘ ਦਾ ਵੀ ਕੀ ਕਹਿਣਾ ਹੈ ਇਸ ਨਸ਼ਿਆਂ ਦੇ ਵਿਰੁੱਧ ਜੋ ਚੱਲ ਰਹੀ ਹੈ ਮੁਹਿੰਮ।
ਡਿਸਟ੍ਰਿਕਟ ਮਾਨਸਾ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ, ਉਹ ਪਿੰਡਾਂ ਦੇ ਵਲੰਟੀਅਰ ਸਾਡੇ ਸਾਥੀ ਆਏ ਸੀਗੇ ਔਰ ਵਾਰਡਾਂ ਦੇ ਜਿਹੜੇ ਵਲੰਟੀਅਰ ਨੇ ਉਹ ਆਏ ਸੀਗੇ। ਬਹੁਤ ਹੀ ਸਾਰਿਆਂ ਨੇ ਸਹੁੰ ਖਾਧੀ ਆ, ਸਾਰਿਆਂ ਨੇ ਸਹੁੰ ਲਈ ਆ ਕਿ ਪੰਜਾਬ ਦੇ ਅੰਦਰੋਂ ਜੋ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਆ, ਉਹਦੇ ਅੰਦਰ ਸਾਰੇ ਸਰਕਾਰ ਦਾ ਸਾਥ ਦੇਣਗੇ ਔਰ ਸਾਰੇ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨਗੇ। ਨਾ ਆਪਣੇ ਪਿੰਡ ਦੇ ਅੰਦਰ, ਨਾ ਆਪਣੇ ਵਾਰਡ ਦੇ ਅੰਦਰ, ਨਾ ਕਿਸੇ ਨਸ਼ਾ ਤਸਕਰ ਨੂੰ ਛੱਡਣਗੇ ਔਰ ਨਾ ਹੀ ਜੇ ਕੋਈ ਨਸ਼ਾ ਕਰਦਾਗਾ ਉਹਦਾ ਇਲਾਜ ਕਰਾਉਣ ਦੇ ਲਈ ਵੀ ਉਹਨਾਂ ਸਾਰਿਆਂ ਨੇ ਜਿਹੜੀ ਆ ਔਰ ਸਗੰਧ ਖਾਧੀ ਆ। ਮੈਂ ਸਭ ਦਾ ਧੰਨਵਾਦ ਕਰਦਾਗਾ। ਸਾਡੇ ਸਾਰੇ ਐਮਐਲਏ ਸਾਹਿਬਾਨ ਔਰ ਸਾਡੇ ਸਾਰੇ ਜਿਹੜੇ ਅਧਿਕਾਰੀ ਗਣ ਉਹ ਆਏ ਸੀ, ਸਾਰਿਆਂ ਨੇ ਬਹੁਤ ਅੱਛਾ ਪ੍ਰਬੰਧ ਕੀਤਾ।
सर्जिकल स्ट्राइक को लेकर चन्नी का
ਜਿਹੜੇ ਨਸ਼ਾ ਛੱਡ ਰਹੇ ਉਹਨਾਂ ਪਿੰਡਾਂ ਦੇ ਵਿੱਚ ਕੀ ਪ੍ਰਬੰਧ ਕਰ ਰਹੇ ਆ ਜੀ?
ਹੈ ਜੀ,
ਜਿਹੜੇ ਨਸ਼ਾ ਛੱਡਣ ਨੂੰ ਤਿਆਰ ਨੇ ਬੱਚੇ, ਉਹਨਾਂ ਪਿੰਡਾਂ 'ਚ
ਬਿਲਕੁਲ ਜਿਹੜੇ ਨਸ਼ਾ ਛੱਡ ਰਹੇ ਨੇਗੇ ਉਹਨਾਂ ਸਾਰਿਆਂ ਬੱਚਿਆਂ ਦੇ ਲਈ ਸਾਡੇ ਡੀਸੀ ਸਾਹਿਬਾਨ ਨੇ, ਸਾਡੇ ਸੀਐਮਓ ਸਾਹਿਬਾਨ ਨੇ ਅੱਛੇ ਪ੍ਰਬੰਧ ਕੀਤੇ ਹੋਏ ਨੇਗੇ। ਸਭ ਦਾ ਅਸੀਂ ਇਲਾਜ ਕਰਾਂਗੇ ਕਿਉਂਕਿ ਉਹ ਵੀ ਸਾਡੇ ਭੈਣ ਭਰਾ ਨੇਗੇ। ਉਹਨਾਂ ਨੂੰ ਸਾਡੀ ਬਿਲਕੁਲ ਹਮਦਰਦੀ ਹੈਗੀ, ਅਸੀਂ ਉਹਨਾਂ ਨੂੰ ਹਮਦਰਦੀ ਪੂਰਵਕ ਅਪਣਾ ਕੇ ਆਪਣੇ ਪਰਿਵਾਰਾਂ 'ਚ ਸ਼ਾਮਲ ਕਰਾਂਗੇ ਤਾਂ ਕਿ ਉਹ ਦੁਬਾਰਾ ਨਸ਼ੇ ਦਲਦਲ 'ਚ ਨਾ ਜਾਣ। ਔਰ ਜਿਹੜੇ ਦੂਜੇ ਪਾਸੇ ਨਸ਼ਾ ਤਸਕਰ ਨੇਗੇ ਉਹਨਾਂ ਦੇ ਖਿਲਾਫ ਜਿਹੜਾ ਪੁਲਿਸ ਦਾ ਸਖਤੀ ਦਾ ਡੰਡਾ ਉਹ ਵਰਤਾਂਗੇ। ਬਿਲਕੁਲ ਉਹਨਾਂ ਦੇ ਹੌਸਲੇ ਵੀ ਢਾਹਾਂਗੇ, ਉਹਨਾਂ ਦੇ ਘਰ ਵੀ ਢਾਹਾਂਗੇ, ਕਿਸੇ ਨੂੰ ਨਹੀਂ ਬਖਸ਼ਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਪੰਜਾਬ ਦੇ ਅੰਦਰ ਨਸ਼ਿਆਂ ਦੀ ਜਿਹੜੀ ਅਲਾਮਤ ਆ, ਨਸ਼ਿਆਂ ਦੀ ਸ਼ੁਰੂਆਤ ਆ, ਜੇ ਮੈਂ ਪਿਛਲੇ ਪੱਚੀ ਤੀਹ ਸਾਲ ਦੀ ਗੱਲ ਕਰਾਂ ਤਾਂ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਰਾਜ ਸੀਗਾ, ਉਸ ਸਮੇਂ ਪੰਜਾਬ ਦੇ ਅੰਦਰ ਖੁੱਲ੍ਹ ਕੇ ਨਸ਼ਿਆਂ ਦੀ ਖੇਡ ਖੇਡੀ ਗਈ ਔਰ ਉਸ ਸਮੇਂ ਪੰਜਾਬ ਦੇ ਹਰ ਘਰ 'ਚ ਨਸ਼ੇ ਪਹੁੰਚਾਉਣ ਦਾ ਯਤਨ ਕੀਤਾ ਗਿਆ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਆਈ, ਪੰਜ ਸਾਲ ਉਹਨਾਂ ਨੇ ਵੀ ਉਹੀ ਹਾਲ ਰੱਖਿਆ ਗਿਆ। ਹੁਣ ਪਿਛਲੇ ਤਿੰਨ ਸਾਲਾਂ ਤੋਂ ਵੱਡੀ ਜਿਹੜੀ ਲੜਾਈ ਆ ਉਹ ਨਸ਼ਿਆਂ ਦੇ ਖਿਲਾਫ ਸਰਦਾਰ ਭਗਵੰਤ ਸਿੰਘ ਮਾਨ ਜੀ ਲੜ ਰਹੇ ਨੇ। ਹੁਣ ਉਹ ਲੜਾਈ ਜਿਹੜੀ ਆ ਉਹ ਯੁੱਧ ਵਿੱਚ ਤਬਦੀਲ ਹੋ ਗਈ ਆ। ਹੁਣ ਅਸੀਂ ਇਹਨੂੰ ਯੁੱਧ ਦੇ ਸਤਰ ਤੇ ਲੈ ਰਹੇ ਹਾਂ ਕਿ ਬਿਲਕੁਲ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਹੋਊ।
सीएम चन्नी का एक बयान आया है सर्जिकल स्ट्राइक को लेकर कि उसका कोई पुख्ता प्रूफ दे, कैसे देखते हो इसको केंद्र के लिए?
देखिए, मैं समझता हूँ ऐसी बातें उनको नहीं करनी चाहिए। पूरे देश ने देखा है कि हमारे जो नागरिक जो नागरिक हमारे गए थे उनको कैसे गोलियों से मारा गया है।
ਪਰਸ ਪੱਕ ਤੇ।
सो मैं समझता हूँ ये एक पाकिस्तान की बहुत ही घटिया कार्रवाई थी, उसका मुंह तोड़ जवाब हमें देना पड़ेगा। और भारत सरकार को चाहिए कि तुरंत पाकिस्तान के खिलाफ, तुरंत उन दहशतगर्दों के खिलाफ, तुरंत उन उन आतंकवादियों के खिलाफ सख्त कार्रवाई होनी चाहिए।
पानी पर क्या स्टैंड रहेगा पंजाब सरकार का?
बिल्कुल पानी पे हमारा बिल्कुल सख्त स्टैंड है। कल हमारे माननीय मुख्यमंत्री सरदार भगवंत सिंह मान जी ने सर्व पार्टी मीटिंग की थी जिसमें सभी पार्टियों ने पंजाब सरकार के साथ खड़े होने का अपना सबूत दिया है। तो मैं सभी पार्टियों को धन्यवाद भी करना चाहता हूं। पंजाब के पास पानी, एक भी बूंद पानी नहीं कि हम किसी और राज्य को दे सकें, पर लेकिन जितना पानी बीबीएम का बनता था उस पानी में हम हरियाणा को दे रहे हैं, राजस्थान को दे रहे हैं और जितना पानी बनता है उससे ज़्यादा हम दे रहे हैं। ऑलरेडी उनको ज़्यादा चला गया क्योंकि इक्कीस मई तक, इक्कीस मई से नया साल जो है पानी का स्टार्ट होता है तो इक्कीस मई तक उनको वेट करनी चाहिए। फिर भी हमने, क्योंकि हम पंजाब गुरुओं पीरों की धरती है, पंजाब योद्धाओं की धरती है, पंजाब भाई कन्हैया जी की धरती है, हमने फिर भी चार हज़ार क्यूसिक फुट पानी जो है वो हरियाणा को एक्स्ट्रा दे रहे हैं। तो उनको सब्र करना चाहिए, वो अपने पानी का जो उनको पानी मिलता है उसका सदुपयोग करें, उसको अपनी जरूरत के लिए ਵਰਤੋਂ करें, ना कि उसको अजाई जाने दें।
जो बुलडोजर चलाया जो बुलडोजर चलाया जा रहा है, जो नशे के तस्करों के खिलाफ चलाया जा रहा है, जो जब पंचायती जो जगह पर कब्जे थे उन पर।
देखिए, बिल्कुल जिन लोगों ने अपनी प्रॉपर्टी नशा बेच के बनाई है उनके खिलाफ हम सख्त कार्रवाई करेंगे, चाहे उनके घर को डिमोलिश करना हो, चाहे उनके हौसले को डिमोलिश करना हो, उसमें मैं समझता हूँ आप लोग भी हमारा साथ दीजिए।
ਚੀਮਾ ਸਾਹਿਬ, ਪਾਣੀਆਂ ਨੂੰ ਲੈ ਕੇ ਕੁਝ ਹਰਿਆਣੇ ਦੇ ਮੰਤਰੀ ਨੇ ਜਿਹੜੇ ਉਹ ਭੜਕਾਊ ਬਿਆਨ ਦੇ ਰਹੇ ਨੇ ਕਿ ਤੁਸੀਂ ਵੀ ਸੁਣਿਆ ਜਿਹੜਾ।
ਤਾਂ ਦੇਖੋ, ਹਰਿਆਣਾ ਦੇ ਮੰਤਰੀਆਂ ਨੂੰ ਸੰਜਮ ਨਾਲ ਕੰਮ ਲੈਣਾ ਚਾਹੀਦਾ। ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਸ਼ਡਿਊਲ ਬਣਿਆ ਹੋਇਆ ਹੈਗਾ, ਜਿਹੜਾ ਮੈਨੇਜਮੈਂਟ ਕਮੇਟੀ ਨੇ ਬਣਾਇਆ ਹੋਇਆ ਹੈਗਾ, ਇਹ ਸਾਡਾ ਨਹੀਂ ਬਣਾਇਆ ਹੋਇਆ, ਪਿਛਲੇ ਚਾਲੀ ਸਾਲ ਤੋਂ ਬਣਿਆ ਹੋਇਆ, ਉਹਨੂੰ ਪੜ੍ਹ ਲੈਣਾ ਚਾਹੀਦਾ। ਉਸ ਦੇ ਮੁਤਾਬਕ ਉਹਨਾਂ ਨੂੰ ਪਾਣੀ ਮਿਲ ਰਿਹਾ। ਔਰ ਉਸ ਤੋਂ ਬਾਅਦ ਵੀ ਅਸੀਂ ਮਨੁੱਖਤਾ ਨੂੰ ਦੇਖਦੇ ਹੋਏ, ਆਪਣੇ ਗੁਆਂਢੀ ਰਾਜ ਨੂੰ ਦੇਖਦੇ ਹੋਏ, ਆਪਣੇ ਛੋਟੇ ਭਰਾ ਨੂੰ ਦੇਖਦੇ ਹੋਏ, ਭਾਈ ਕਨ੍ਹਈਆ ਜੀ ਦਾ ਵਾਰਸ ਹੋਣ ਦੇ ਦੇਖਦੇ ਹੋਏ, ਫਿਰ ਵੀ ਅਸੀਂ ਚਾਰ ਹਜ਼ਾਰ ਕਿਊਸਿਕ ਫੁੱਟ ਪਾਣੀ ਜਿਹੜਾ ਉਹਨਾਂ ਨੂੰ ਐਕਸਟਰਾ ਦੇ ਰਹੇ ਹਾਂ, ਉਹਨਾਂ ਨੂੰ ਦੇ ਰਹੇ ਹਾਂ। ਸੋ ਉਹ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨ ਦੀ ਜਿਹੜੀ ਆ ਉਹ ਜਾਨ ਲੈਣਾ ਚਾਹੁੰਦੀ ਆ, ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੀ ਆ, ਪੰਜਾਬ ਦੀ ਖੇਤੀ ਨੂੰ ਖਤਮ ਕਰਨਾ ਚਾਹੁੰਦੀ ਆ। ਕਿਉਂਕਿ ਇਹ ਜਿਹੜਾ ਪਾਣੀ ਆ ਪਹਿਲਾਂ ਜਿਹੜਾ ਵਰਤੋਂ 'ਚ ਨਹੀਂ ਆਉਂਦਾ ਸੀ, ਨਾ ਅਕਾਲੀ ਦਲ ਨੇ ਵਰਤਿਆ, ਨਾ ਕਾਂਗਰਸ ਨੇ ਵਰਤਿਆ, ਨਾ ਬੀਜੇਪੀ ਨੇ ਵਰਤਿਆ। ਇਹ ਪਾਣੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੀ ਵਾਰ ਫੈਸਲਾ ਕੀਤਾ ਕਿ ਅਸੀਂ ਖੇਤ ਦੇ ਆਖਰੀ ਖੇਤ ਤੱਕ ਪਾਣੀ ਪਹੁੰਚਾਵਾਂਗੇ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਅਸੀਂ ਲਗਭਗ ਪੈਂਤੀ ਸੌ ਕਰੋੜ ਰੁਪਇਆ ਬਜਟ ਪ੍ਰੋਵੀਜ਼ਨ ਕੀਤੀ ਆ ਤਾਂ ਕਿ ਪਾਈਪਾਂ ਪਾ ਕੇ, ਖਾਲੇ ਬਣਾ ਕੇ, ਪਾਈਪਾਂ ਪਾ ਕੇ ਹਰੇਕ ਕਿਸਾਨ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਾਇਆ ਜਾਵੇ। ਸੋ ਪਹਿਲਾਂ ਵਰਤੋਂ ਨਹੀਂ ਹੁੰਦੀ ਸੀ, ਅਸੀਂ ਪੂਰੀ ਵਰਤੋਂ ਕਰਨ ਲੱਗੇ। ਹੁਣ ਪਾਣੀ ਜਿਹੜੀ ਸਾਡੀ ਸਾਡਾ ਪਾਣੀ ਘਟ ਗਿਆ ਪੰਜਾਬ ਦਾ, ਅਸੀਂ ਪਾਣੀ ਕਿਵੇਂ ਦੇ ਸਕਦੇ ਹਾਂ ਦੂਜੇ ਸੂਬਿਆਂ ਨੂੰ? ਔਰ ਦੂਸਰਾ, ਡੈਮਾਂ ਦੇ ਅੰਦਰ ਵੀ ਪਾਣੀ ਲਗਾਤਾਰ ਘਟ ਰਿਹਾ ਹੈਗਾ। ਸੋ ਬਿਲਕੁਲ ਅਸੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ, ਅਸੀਂ ਫਿਰ ਵੀ ਮਨੁੱਖਤਾ ਵਾਲਾ ਬਿਹੇਵੀਅਰ ਕਰਦੇ ਹਾਂ, ਪਰ ਲੇਕਿਨ ਅਸੀਂ ਸਾਡੀ ਜਿਹੜੀ ਆ ਪੰਜਾਬ ਦਾ ਕਿਸਾਨ, ਪੰਜਾਬ ਦੀ ਖੇਤੀ ਜਿਹੜੀ ਆ ਉਹ ਸਾਡੀ ਪ੍ਰਾਇੋਰਟੀ ਆ, ਉਹ ਸਾਡੀ ਪਹਿਲ ਆ।
ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਜੀ ਚੀਮਾ, ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਐਮਐਲਏ ਜਲਾਲਾਬਾਦ ਜਗਦੀਪ ਕੰਬੋਜ ਗੋਲਡੀ ਜੀ, ਬੁਢਲਾਡਾ ਹਲਕੇ ਦੇ ਐਮਐਲਏ ਬੁੱਧਰਾਮ ਜੀ, ਹਲਕਾ ਸਰਦੂਲਗੜ੍ਹ ਦੇ ਐਮਐਲਏ ਗੁਰਪ੍ਰੀਤ ਬਣਾਵਾਲੀ ਜੀ, ਮਾਲਵਾ ਵੈਸਟ ਜ਼ੋਨ ਦੇ ਇੰਚਾਰਜ ਜਸਪਿੰਦਰ ਚਾਹਲ ਜੀ ਤੇ ਇੱਥੇ ਦਰਜਾ ਬਦਰਜਾ ਬਿਰਾਜਮਾਨ ਅਹੁਦੇਦਾਰ ਤੇ ਪਿੰਡਾਂ ਸ਼ਹਿਰਾਂ ਦੇ ਪਹਿਰੇਦਾਰੋ, ਸਮੂਹ ਹਾਜ਼ਰੀਨ ਨੂੰ ਮੇਰੇ ਵੱਲੋਂ ਜੀ ਆਇਆਂ। ਅੱਜ ਆਪਾਂ ਪੰਜਾਬ ਦੀ ਜਵਾਨੀ ਨੂੰ ਅੰਦਰੋਂ ਖੋਖਲਾ ਕਰ ਰਹੇ ਮਾੜੇ ਨਸ਼ਿਆਂ ਦੇ ਪ੍ਰਕੋਪ ਨੂੰ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਵਿੱਢੇ ਯੁੱਧ ਤਹਿਤ ਇਕੱਤਰ ਹੋਏ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੀ ਠਾਣ ਲਈ ਹੈ, ਤਾਂ ਹੁਣ ਉਹ ਦਿਨ ਦੂਰ ਨਹੀਂ ਜਦੋਂ ਸੂਬਾ ਮੁਕੰਮਲ ਤੌਰ ਤੇ ਨਸ਼ਾ ਮੁਕਤ ਹੋ ਜਾਵੇਗਾ। ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੂਰੀ ਤਰ੍ਹਾਂ ਸਰਗਰਮੀ ਦਿਖਾਈ ਜਾ ਰਹੀ ਹੈ, ਪਰ ਇਸ ਯੁੱਧ ਵਿੱਚ ਜਿੰਨਾ ਚਿਰ ਹਰ ਵਰਗ ਵੱਲੋਂ ਸਾਥ ਨਹੀਂ ਦਿੱਤਾ ਜਾਵੇਗਾ, ਉਨੀ ਦੇਰ ਇਹ ਟੀਚਾ ਹਾਸਲ ਕਰਨਾ ਮੁਸ਼ਕਿਲ ਹੋਏਗਾ। ਸੋ ਆਓ ਆਪਾਂ ਰਲ ਕੇ ਇਸ ਨੌ ਮੁਰਾਦ ਬਿਮਾਰੀ ਨੂੰ ਜੜੋਂ ਪੁੱਟੀਏ ਤੇ ਇੱਕ ਨਵਾਂ ਇਤਿਹਾਸ ਸਿਰਜੀਏ। ਖੁਦਾ ਨਾ ਖਾਸਤਾ ਕਿਸੇ ਵੀ ਅਣਗਹਿਲੀ ਕਾਰਨ ਜੇ ਕਿਸੇ ਦਾ ਬੱਚਾ, ਭੈਣ ਭਰਾ, ਦੋਸਤ, ਮਿੱਤਰ, ਗੁਆਂਢੀ ਇਸ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੀ ਆਦਤ ਤੋਂ ਪੀੜਤ ਮਰੀਜ਼ਾਂ ਦਾ ਸਹੀ ਇਲਾਜ ਕਰਵਾਉਣਾ ਵੀ ਯਕੀਨੀ ਬਣਾਇਆ ਜਾ ਰਿਹਾ ਹੈ। ਮਾਨਸਾ ਵਿਖੇ ਸੱਤਰ ਬਿਸਤਰਿਆਂ ਵਾਲਾ ਨਸ਼ਾ ਮੁਕਤੀ ਤੇ ਪੁਨਰਵਾਸ ਕੇਂਦਰ ਚਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਸ਼ਹਿਰਾਂ ਤੇ ਕਸਬਿਆਂ ਵਿੱਚ ਤੇਰਾਂ ਓਟ ਸੈਂਟਰ ਵੀ ਚਲਾਏ ਜਾਂਦੇ ਹਨ। ਜਦੋਂ ਤੋਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਉਦੋਂ ਤੋਂ ਇਹਨਾਂ ਨਸ਼ਾ ਛੁਡਾਊ ਕੇਂਦਰਾਂ ਵਿੱਚ ਮਰੀਜ਼ਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ। ਇਹ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਨਸ਼ਾ ਤਸਕਰੀ ਨੂੰ ਸਖਤੀ ਨਾਲ ਰੋਕਿਆ ਜਾ ਰਿਹਾ ਹੈ। ਮੈਂ ਬਤੌਰ ਡਿਪਟੀ ਕਮਿਸ਼ਨਰ ਜ਼ਿਲ੍ਹਾ ਵਾਸੀਆਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਅਸੀਂ ਨਸ਼ਿਆਂ ਦੀ ਸਮੱਸਿਆ ਨੂੰ ਜੜੋਂ ਪੁੱਟ ਕੇ ਹੀ ਸਾਹ ਲਵਾਂਗੇ। ਆਓ ਆਪਾਂ ਸਾਰੇ ਰਲ ਕੇ ਪੰਜਾਬ ਨੂੰ ਨਸ਼ਾ ਮੁਕਤ ਅਤੇ ਰੰਗਲਾ ਪੰਜਾਬ ਬਣਾਉਣ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਈਏ। Thank you.
Jaswinder ਜੀ, ਅੱਜ ਤੁਸੀਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਅੱਜ ਕੈਬਨਿਟ ਮੰਤਰੀ ਚੀਮਾ ਜੀ ਨੂੰ ਬੁਲਾਇਆ ਸੀਗਾ, ਮਾਨਸਾ ਦੇ ਵਾਸਤੇ ਕੀ ਕੁਝ ਕਰਕੇ ਕਹਿੰਦੇ, ਤੁਸੀਂ ਅੱਗੇ ਕੀ ਕਰ ਰਹੇ ਹੋ?
ਬਿਲਕੁਲ ਜੀ, ਯੁੱਧ ਨਸ਼ੇ ਵਿਰੁੱਧ ਤਹਿਤ ਅੱਜ ਪਹਿਲੀ ਵੀਡੀਸੀ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਆ। ਇੱਥੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਆਏ ਤੇ ਉਹਨਾਂ ਦੇ ਨਾਲ ਯੂਥ ਆਗੂ ਜਿਹੜੇ ਜਲਾਲਾਬਾਦ ਤੋਂ ਐਮਐਲਏ ਨੇ ਗੋਲਡੀ ਕੰਬੋਜ ਜੀ, ਉਹ ਵੀ ਆਏ ਨੇ। ਸੋ ਪੂਰਾ ਪ੍ਰਸ਼ਾਸਨ ਸੀ, ਐਮਐਲਏ ਸਾਹਿਬਾਨ ਸੀ ਤੇ ਪੂਰੇ ਜ਼ਿਲ੍ਹੇ ਚੋਂ ਵੱਖ-ਵੱਖ ਅਦਾਰਿਆਂ ਤੋਂ ਵੱਖ-ਵੱਖ ਅਹੁਦਿਆਂ ਤੇ ਵਿਰਾਜਮਾਨ ਮੁਖੀ ਸਾਹਿਬਾਨ, ਪੰਚ, ਸਰਪੰਚ ਬਹੁਤ ਤਾਦਾਦ ਦੇ ਵਿੱਚ ਲਗਭਗ ਦੋ ਹਜ਼ਾਰ ਪੱਚੀ ਸੌ ਦੇ ਆਸ-ਪਾਸ ਅੱਜ ਇੱਥੇ ਜਿਹੜੇ ਲੋਕ ਨੇ ਪਹੁੰਚੇ ਨੇ। ਜਿਹੜੀ ਮੇਨ ਲੜਾਈ ਆ ਉਹਦੇ ਲਈ ਅੱਜ ਸਹੁੰ ਚੁਕਾਈ ਗਈ ਆ। ਜਿਹੜੀ ਮੇਨ ਲੜਾਈ ਆ ਯੁੱਧ ਯੁੱਧ ਨਸ਼ੇ ਵਿਰੁੱਧ, ਅੱਜ ਇੱਥੇ ਸਾਰਿਆਂ ਨੇ ਪ੍ਰਣ ਕੀਤਾ ਗਾ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਜਾ ਕੇ ਉਹ ਅਨਸਰਾਂ ਦੇ ਖਿਲਾਫ ਹਮੇਸ਼ਾ ਲੜਾਂਗੇ ਜਿਹੜੇ ਨਸ਼ਾ ਵੇਚਦੇ ਨੇ ਤੇ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਛੱਡਣ ਲਈ ਪ੍ਰੇਰਿਤ ਕਰਾਂਗੇ ਤੇ ਮਾੜੇ ਅਨਸਰ ਦਾ ਬਾਈਕਾਟ ਕਰਾਂਗੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਵਾਰਡ ਦੇ ਵਿੱਚ, ਤੇ ਇਸ ਮੁਹਿੰਮ ਨੂੰ ਹਰ ਗਲੀ, ਹਰ ਘਰ, ਹਰ ਮੁਹੱਲੇ, ਹਰ ਉਸ ਜਗ੍ਹਾ ਤੱਕ ਲੈ ਕੇ ਜਾਵਾਂਗੇ ਜਿੱਥੇ ਸਾਡੀ ਜ਼ਰੂਰਤ ਮਹਿਸੂਸ ਹੋ ਰਹੀ ਆ।
ਜਸਵਿੰਦਰ ਜੀ, ਇਹ ਗੱਲ ਆਈ ਹੈ ਵੀ ਕਹਿੰਦੇ ਵੀ ਜਿਹੜੇ ਪਿੰਡਾਂ ਦੇ ਵਿੱਚ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਵਾਸਤੇ ਪਿੰਡਾਂ ਦੇ ਵਿੱਚ ਕੁਝ ਕਰ ਰਹੇ ਹੋ?
ਬਿਲਕੁਲ ਜੀ, ਸਭ ਤੋਂ ਮਾਣ ਵਾਲੀ ਗੱਲ ਆ, ਇਤਿਹਾਸ ਦੇ ਪਹਿਲ ਪਹਿਲੇ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਨੌ ਸੌ ਅੱਸੀ ਕਰੋੜ ਇਕੱਲੀ ਖੇਡਾਂ ਲਈ ਤੇ ਖੇਡਾਂ ਦੇ ਸਮਾਨ ਲਈ ਤੇ ਗਰਾਊਂਡਾਂ ਲਈ ਪੰਜਾਬ ਸਰਕਾਰ ਨੇ ਕੱਢਿਆ। ਨੌ ਸੌ ਅੱਸੀ ਕਰੋੜ ਬਹੁਤ ਵੱਡੀ ਅਮਾਉਂਟ ਆ, ਇੱਕ ਹਜ਼ਾਰ ਕਰੋੜ ਦੇ ਆਸ-ਪਾਸ ਆ। ਪਿੰਡਾਂ ਦੇ ਵਿੱਚ ਹੁਣ ਤੁਹਾਨੂੰ ਜਿੰਮਾਂ, ਖੇਡਾਂ ਦੇ ਮੈਦਾਨ ਪਿੰਡ-ਪਿੰਡ ਮਿਲਣਗੇ ਔਰ ਰੀਹੈਬ ਸੈਂਟਰ, ਜਿਹੜੇ ਨੌਜਵਾਨ ਨਸ਼ਾ ਕਰ ਰਹੇ ਨੇ ਉਹਨਾਂ ਦੀ ਤਾਦਾਦ ਵੱਧ ਰਹੀ ਆ ਤੇ ਕੋਸ਼ਿਸ਼ ਇਹ ਹੈ ਕਿ ਜਲਦ ਤੋਂ ਜਲਦ ਜਿਹੜੇ ਪੰਜਾਬ ਦੇ ਨੌਜਵਾਨ ਗਲਤ ਸੰਗਤ 'ਚ ਪੈ ਕੇ ਇਹ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਜਾਗਰੂਕ ਕਰਕੇ ਖੇਡਾਂ ਵੱਲ ਜੋੜਿਆ ਜਾਵੇ, ਉਹਨਾਂ ਨੂੰ ਮਨੋਰੰਜਨ ਦਾ ਜਿਹੜਾ ਸਾਧਨ ਉਹਨਾਂ ਲਈ ਵੱਖ-ਵੱਖ ਅਦਾਰਿਆਂ 'ਚ, ਪ੍ਰੋਗਰਾਮਾਂ ਦੇ ਵਿੱਚ ਇਨਵੋਲਵ ਕੀਤਾ ਜਾਵੇ। ਤਾਂ ਕਰਕੇ ਹੁਣ ਤੁਸੀਂ ਸਾਨੂੰ ਆਉਣ ਵਾਲੇ ਦਿਨਾਂ 'ਚ, ਅਗਲੇ ਮਹੀਨੇ 'ਚ, ਅਗਲੇ ਦਿਨਾਂ ਦੇ ਵਿੱਚ ਗਰਾਊਂਡ 'ਤੇ ਦੇਖੋਗੇ ਵੱਖ-ਵੱਖ ਅਦਾਰਿਆਂ ਨਾਲ ਨਸ਼ੇ ਦੇ ਖਿਲਾਫ ਕੰਮ ਕਰਦੇ ਹੋਏ।
ਮਾਨਸਾ ਦੇ ਵਿੱਚ ਡੀਡੀ ਫੋਰਟ ਪੈਲਸ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਆਉਣਾ ਸੀਗਾ, ਜਿੱਥੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਨੂੰ ਸਵਾਲ ਕਰਨੇ ਸੀ, ਜਿਹਦੇ ਵਿੱਚ ਚੌਕੇ ਦੇ ਆਦਰਸ਼ ਸਕੂਲ ਦੇ ਜਿਹੜੇ ਸੱਤਰ ਅਧਿਆਪਕ ਆ ਉਹਨਾਂ ਨੂੰ ਬਹਾਲ ਕਿਉਂ ਨਹੀਂ ਕੀਤਾ ਜਾਂਦਾ, ਇਹ ਸਵਾਲ ਸੀ। ਦੂਸਰਾ ਕਿ ਵੱਡੀ ਗਿਣਤੀ ਦੇ ਵਿੱਚ ਅਧਿਆਪਕ ਤੇ ਕਿਸਾਨ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਜਿਹੜੇ ਉੱਥੇ ਕਸੂਰਵਾਰ ਹੈ ਉਸ ਪ੍ਰਬੰਧ ਦੇ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਤੇ ਕਿਸਾਨਾਂ ਦੀਆਂ ਫਸਲਾਂ ਕਣਕ ਦੇ ਜਿਹੜੇ ਅੱਗ ਦੇ ਨਾਲ ਮਰੇ ਆ, ਗੜਿਆਂ ਦੇ ਨਾਲ ਮਰੇ, ਉਹਦਾ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ? ਔਰ ਸਾਡੇ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਵੜਨ ਤੋਂ ਕਿਉਂ ਰੋਕਿਆ ਜਾਂਦਾ? ਇਹ ਹੋਰ ਵੀ ਬਹੁਤ ਸਾਰੇ ਸਵਾਲ ਸੀਗੇ ਜਿਹੜੇ ਅੱਜ ਅਸੀਂ ਕਰਨੇ ਸੀ, ਪਰ ਪਹਿਲਾਂ ਤਾਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਤੁਹਾਡੇ ਆ ਤੁਹਾਨੂੰ ਮੰਤਰੀ ਨਾਲ ਮਿਲਾਵਾਂਗੇ, ਜੋ ਤੁਹਾਡੇ ਸਵਾਲ ਹੈ ਉਹ ਰੱਖੇ ਜਾਓ, ਰੱਖ ਸਕਦੇ ਹੋ। ਪਰ ਬਾਅਦ ਦੇ ਵਿੱਚ ਜਦੋਂ ਅਸੀਂ ਇਕੱਠੇ ਹੋਏ, ਅਸੀਂ ਕਿਹਾ ਵੀ ਲੈ ਕੇ ਚੱਲੋ, ਤਾਂ ਉੱਥੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਜਿੱਥੇ ਅਸੀਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਔਰ ਉਸ ਤੋਂ ਬਾਅਦ ਜਾਣੀ ਪੁਲਿਸ ਨੇ ਫੜ ਕੇ ਸਾਡੇ ਘੱਟੋ ਘੱਟ ਚਾਲੀ ਦੇ ਲਗਭਗ ਕਿਸਾਨਾਂ ਨੂੰ, ਆਗੂਆਂ ਨੂੰ ਥਾਣੇ ਦੇ ਵਿੱਚ ਬੰਦ ਕੀਤਾ ਹੈ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਪਿੰਡਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਪਰ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਆ, ਸ਼ਹਿਰਾਂ ਦੇ ਵਿੱਚ ਆਉਂਦੇ ਆ, ਪਿੰਡਾਂ ਦੇ ਲੋਕ ਆਪਦੇ ਮੰਗਾਂ ਮਸਲਿਆਂ ਤੇ ਸਵਾਲ ਕਰਦੇ ਆ, ਤਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਜਾਣੀ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਫੜ ਕੇ। ਸੋ ਪੰਜਾਬ ਸਰਕਾਰ ਨੂੰ ਜਿਹੜੀ ਇਹ ਨੀਤੀ ਹੈ ਉਹ ਮਹਿੰਗੀ ਪੈਣੀ ਹੈ। ਪੰਜਾਬ ਸਰਕਾਰ ਇੱਕ ਤਰ੍ਹਾਂ ਨਾਲ ਹਾਰ ਗਈ ਕਿ ਲੋਕਾਂ ਦੇ ਮਸਲਿਆਂ ਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਰਹੀ ਹੈ, ਥਾਣਿਆਂ ਦੇ ਵਿੱਚ ਬੰਦ ਕਰ ਰਹੀ ਹੈ।
ਹੱਲ ਕਿਉਂ ਨਹੀਂ ਕੀਤਾ? ਅਧਿਆਪਕਾਂ ਨੂੰ ਬਹਾਲ ਕਿਉਂ ਨਹੀਂ ਕੀਤਾ ਜਾ ਰਿਹਾ? ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ? ਕਣਕ ਮੱਚ ਗਈ, ਉਹਦਾ ਮੁਆਵਜ਼ਾ ਕਿਉਂ ਨਹੀਂ? ਸਾਨੂੰ ਚੰਡੀਗੜ੍ਹ ਦੇ ਵਿੱਚ ਕਿਉਂ ਨਹੀਂ ਵੜਨ ਦਿੱਤਾ? ਇਹ ਸਵਾਲ ਅਸੀਂ ਰੱਖਣੇ ਸੀ, ਪਰ ਪੁਲਿਸ ਨੇ ਇੱਥੇ ਸਾਨੂੰ ਇਕੱਠੇ ਹੋਣ ਤੇ ਯਾਨੀ ਅਰੈਸਟ ਕਰ ਲਿਆ। ਸਾਡੇ ਤੁਸੀਂ ਦੇਖ ਰਹੇ ਹੋ, ਅ, ਬੱਸਾਂ ਦੇ ਵਿੱਚ ਚੜਾ ਲਿਆ। ਪੰਜਾਬ ਸਰਕਾਰ ਦਾ ਜਿਹੜਾ ਦਿਵਾਲੀਆ ਦਿਖ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿੱਥੇ ਵੀ ਆਉਣਗੇ, ਇਸੇ ਤਰ੍ਹਾਂ ਘੇਰਾਂਗੇ ਇਹਨਾਂ ਨੂੰ।
ਤਾਂ ਗੁਰਜੀ ਰਾਣੀ ਸਾਹਿਬ, ਕਿਸਾਨਾਂ ਨੂੰ ਵੱਡੀ ਤਾਦਾਦ 'ਚ ਗ੍ਰਿਫਤਾਰੀ ਗ੍ਰਿਫਤਾਰ ਕੀਤਾ ਗਿਆ।
ਜੋ ਅੱਜ ਪੰਜਾਬ ਅਸੀਂ ਨਾ ਗ੍ਰਿਫਤਾਰੀਆਂ ਤੋਂ ਡਰਦੇ ਹਾਂ, ਨਾ ਅਸੀਂ ਜੇਲ੍ਹਾਂ ਤੋਂ ਡਰਦੇ ਹਾਂ। ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਇਵੇਂ ਜਿਵੇਂ ਕਰਾਂਗੇ। ਅਸੀਂ ਸਵਾਲ ਕਰਨ ਆਏ ਸੀ, ਮੁੱਖ ਮੰਤਰੀ ਕਹਿੰਦਾ ਸੀ ਵੀ ਸਵਾਲ ਕਰੋ, ਉਸੇ ਦਾ ਕਿਹਾ ਹੋਇਆ ਤਾਂ ਅਸੀਂ ਲਾਗੂ ਕਰਦੇ ਹਾਂ। ਕਿਸਾਨਾਂ ਦੀ ਜਿਹੜੀ ਹਜ਼ਾਰਾਂ ਏਕੜ ਕਣਕ ਹੈ, ਉਹ ਸੜ ਕੇ ਸੁਆਹ ਹੋ ਗਈ, ਪਰ ਇਸ ਸਰਕਾਰ ਦਾ ਅਜੇ ਤਾਈਂ ਮੂੰਹ ਨਹੀਂ ਖੁੱਲਿਆ ਵੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸੋ ਅਸੀਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸਾਡੀ ਕੋਈ ਨਿੱਜੀ ਮੰਗ ਨਹੀਂ। ਪਰ ਜੇ ਇਹਨਾਂ ਦਾ ਇਹੀ ਰਵੱਈਆ ਰਿਹਾ ਤਾਂ ਆਉਣ ਵਾਲੀ ਸਤਾਈ ਦੇ ਵਿੱਚ ਜਿਹੜਾ ਇਹ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ, ਇਹ ਸਤਾਈ ਦੇ ਵਿੱਚ ਡਲੇ ਵੀ ਚੱਲਣਗੇ ਤੇ ਸਤਾਈ ਦੇ ਵਿੱਚ ਇਹਨਾਂ ਤੇ ਅਸੀਂ ਡਾਂਗ ਵੀ ਫੇਰਾਂਗੇ। ਇਹ ਕੂਚੀ ਪਾਰਟੀ ਵਾਲਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਪਰਚਿਆਂ ਦੇ ਜ਼ੋਰ ਤੇ, ਜੇਲ੍ਹਾਂ ਦੇ ਜ਼ੋਰ ਤੇ ਸਾਨੂੰ ਡਰਾ ਨਹੀਂ ਸਕਦੇ, ਸਾਨੂੰ ਧਮਕਾ ਨਹੀਂ ਸਕਦੇ। ਬੇਸ਼ੱਕ ਅੱਜ ਸਾਡੀ ਗਿਣਤੀ ਥੋੜੀ ਸੀ, ਪੁਲਿਸ ਨੇ ਸਾਨੂੰ ਜਬਰੀ ਅਰੈਸਟ ਕੀਤਾ, ਪਰ ਅਸੀਂ ਇਹਨਾਂ ਅਰੈਸਟਾਂ ਤੋਂ ਡਰਨ ਵਾਲੇ ਨਹੀਂ। ਇਹ ਲੜਾਈ ਜਾਰੀ ਰਹੂਗੀ, ਕਿਸਾਨਾਂ ਨੂੰ ਉਹਨਾਂ ਦੇ ਹੱਕ।